ਕਹਾਣੀ ਪਿਆਰ ਜਾਂ ਹਵਸ, ਲੇਖਿਕਾ ਰਮਨਦੀਪ ਕਮਲੀ ਰੰਮੂ। ਇਹ ਕਹਾਣੀ ਸਰਗੀ ਦੀ ਹੈ। ਗੋਰਾ ਨਿਚੋਰ ਰੰਗ ਸੀ ਸਰਗੀ ਦਾ ਤੇ ਕੱਦ ਵੀ ਲੰਬਾ। ਦੀਪੀ ਤੇ ਸਰਗੀ ਬਚਪਨ ਦੀਆਂ ਸਹੇਲੀਆਂ ਸੀ ਤੇ ਇੱਕੋ ਪਿੰਡ 'ਚ ਰਹਿੰਦੀਆਂ ਸੀ। ਪੰਜਵੀਂ ਤੱਕ ਇਕੱਠੀਆਂ ਪੜ੍ਹੀਆਂ ਸੀ। ਸਰਗੀ ਗਰੀਬ ਪਰਿਵਾਰ ਦੀ ਧੀ ਸੀ। ਉਹਦੀ ਮਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ ਤੇ ਸ਼ਾਮ ਨੂੰ ਭੱਠੀ ਦੇ ਦਾਣੇ ਭੁੰਨਿਆ ਕਰਦੀ ਸੀ। ਪੰਜ ਪੜ੍ਹਨ ਪਿੱਛੋਂ ਸਰਗੀ ਸਕੂਲੋਂ ਹਟ ਗਈ ਤੇ ਘਰ ਦੇ ਕੰਮ 'ਚ ਮਦਦ ਵੀ ਕਰਦੀ ਤੇ ਲੋਕਾਂ ਦੇ ਘਰ ਨਾਲ ਕੰਮ ਕਰਵਾਉਣ ਵੀ ਜਾਂਦੀ। ਸਰਗੀ ਦੀ ਮਾਂ ਕੈਂਸਰ ਤੋਂ ਪੀੜਤ ਸੀ। ਸਰਗੀ ਦੀ ਉਮਰ ਮਹਿਜ਼ 15-16 ਸਾਲ ਦੀ ਹੋ ਗਈ ਸੀ। ਦੀਪ ਆਪਣੀਆਂ ਹੋਰਾਂ ਸਹੇਲੀਆਂ ਨਾਲ ਸਰਗੀ ਦੇ ਘਰ ਮੂਹਰ ਦੀ ਹੀ ਸਕੂਲ ਜਾਂਦੀਆਂ ਹੁੰਦੀਆਂ ਸੀ। ਸਰਗੀ ਰੋਜ਼ ਦੀਪ ਹੁਣਾਂ ਨੂੰ ਮਿਲਦੀ ਹੁੰਦੀ ਸੀ। ਦੀਪੀ ਵੀ ਸਕੂਲੋਂ ਆ ਕੇ ਸਰਗੀ ਦੇ ਘਰ ਚਲੀ ਜਾਂਦੀ ਹੁੰਦੀ ਸੀ। ਸਰਗੀ ਸੂਬੇਦਾਰਾਂ ਦੇ ਘਰ ਕੰਮ ਕਰਦੀ ਸੀ ਤੇ ਉਹਨਾਂ ਦੇ ਘਰ ਰੋਟੀ ਬਣਾਉਣ ਜਾਂਦੀ ਹੁੰਦੀ ਸੀ। ਸੂਬੇਦਾਰਾਂ ਦਾ ਪੋਤਾ ਦਲਜੀਤ ਬਾਹਰੋਂ ਆਇਆ ਹੋਇਆ ਸੀ। ਜੀਤਾ ਸਰਗੀ ਨੂੰ ਦੇਖ ਥੋੜ੍ਹਾ ਬਹੁਤਾ ਮਜ਼ਾਕ ਕਰਦਾ ਰਹਿੰਦਾ ਸੀ। ਸਰਗੀ ਵੀ ਦਿਲੋਂ ਪਸੰਦ ਕਰਨ ਲੱਗ ਪਈ ਸੀ ਜੀਤੇ ਨੂੰ। ਪਛੜੇ ਪਿੰਡਾਂ ਦੀਆਂ ਕੁੜੀਆਂ ਦੀ ਸੋਚ ਬਸ ਆਪਣੇ ਤੱਕ ਹੁੰਦੀ ਆ। ਜ਼ਿੰਦਗੀ 'ਚ ਕੁਝ ਬਣਨ ਦੇ ਸੁਪਨੇ ਘੱਟ ਹੀ ਹੁੰਦੇ ਆ। ਜੋ ਮਾਪਿਆਂ ਨੇ ਕਿਹਾ ਮੰਨ ਲੈਂਦੀਆਂ ਸੀ। ਵੱਡਿਆਂ ਦਾ ਡਰ ਹਮੇਸ਼ਾ ਰਹਿੰਦਾ, ਕੋਈ ਕੀ ਸੋਚੂ ਪਿੰਡ 'ਚ, ਇਹ ਸਭ ਗੱਲਾਂ ਜ਼ਿਹਨ 'ਚ ਰੱਖਦੀਆਂ। ਪਰ ਕਹਿੰਦੇ ਆ ਨਾ, ਚੜ੍ਹਦੀ ਉਮਰੇ ਮਨ ਵੱਸ ਤੋਂ ਬਾਹਰ ਹੁੰਦਾ, ਜਾਣੇ ਅਣਜਾਣੇ 'ਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਜੋ ਸਰਗੀ ਤੋਂ ਵੀ ਹੋ ਗਈਆਂ ਸੀ। ਜੀਤਾ ਵੀ ਸਰਗੀ ਨਾਲ ਜੀਤਾ ਉਹਨੂੰ ਪਸੰਦ ਤਰੀਕੇ ਨਾਲ ਗੱਲ ਕਰਦਾ। ਉਹਨੂੰ ਲੱਗ ਰਿਹਾ ਸੀ ਪਿਆਰ ਕਰਦਾ, ਪਰ ਜੀਤਾ ਬਿਲਕੁਲ ਆਜ਼ਾਦ ਖਿਆਲਾਂ ਦਾ ਸੀ ਤੇ ਬਾਹਰੋਂ ਵੀ ਆਇਆ ਹੋਇਆ ਸੀ। ਉਹ ਜਿਵੇਂ ਸਰਗੀ ਨਾਲ ਗੱਲ ਕਰਦਾ, ਉਹ ਕਿਸੇ ਵੀ ਗੱਲ ਨੂੰ ਸੀਰੀਅਸ ਨਾ ਲੈਂਦਾ। ਉਹਦੇ ਲਈ ਤਾਂ ਸਰਗੀ ਮਨ ਪਰਚਾਵਾ ਸੀ। ਸਰਗੀ ਲਈ ਤਾਂ ਜੀਤਾ ਉਹਦੀ ਦੁਨੀਆ ਹੋ ਗਿਆ ਸੀ। ਜੀਤੇ ਨੇ ਵੀ ਸਰਗੀ ਨੂੰ ਆਪਣੇ ਪਿਆਰ 'ਚ ਰੁਝਾ ਲਿਆ ਸੀ ਤੇ ਦੋਨੋਂ ਇੱਕ-ਮਿੱਕ ਹੋ ਚੁੱਕੇ ਸੀ। ਹੁਣ ਉਹਨਾਂ ਦਾ ਪਿਆਰ ਉਸ ਹੱਦ ਤੱਕ ਪਹੁੰਚ ਗਿਆ ਸੀ ਜਿੱਥੇ ਪਿੱਛੇ ਮੁੜਨਾ ਔਖਾ ਸੀ। ਪਤਾ ਨਹੀਂ ਕਿਉਂ ਕੁੜੀਆਂ ਨਹੀਂ ਸੋਚਦੀਆਂ, ਜੋ ਰਿਸ਼ਤਾ ਸ਼ੁਰੂ ਜਿਸਮਾਂ ਤੋਂ ਹੀ ਹੋਇਆ, ਉਹਦਾ ਅੰਤ ਵੀ ਉੱਥੇ ਹੀ ਹੋਊਗਾ। ਦੀਪੀ ਸ਼ਾਮ ਨੂੰ ਸਰਗੀ ਕੋਲ ਦਾਣੇ ਭੁੰਨਣ ਗਈ ਤਾਂ ਸਰਗੀ ਦਾ ਕੁਝ ਗੱਲਾਂ ਹੀ ਹੋਰ ਕਰ ਰਹੀ ਸੀ। ਦੀਪੀ ਦੇ ਜ਼ਿਹਨ 'ਚ ਤਾਂ ਇੱਕ ਗੱਲ ਸੀ ਵੀ ਕੋਈ ਪਿਆਰ ਨਹੀਂ ਹੁੰਦਾ, ਸਭ ਟਾਈਮ ਪਾਸ ਕਰਦੇ ਨੇ। ਦੀਪੀ ਦੇ ਦੀਦੀ ਜਗਰਾਵਾਂ BA ਕਰਦੇ, ਉਹ ਦੱਸਦੇ ਰਹਿੰਦੇ ਵੀ ਆਪਣੇ ਆਪ ਨੂੰ ਕਿਵੇਂ ਸੰਭਾਲਣਾ, ਉਹ ਮੁੰਡਾ ਇੱਦਾਂ ਗੱਲ ਕਰੇ ਕੀ ਸਹੀ ਹੈ ਤੇ ਕੀ ਗਲਤ ਹੈ। ਹਰ ਇੱਕ ਚੀਜ਼ ਦਾ ਸਮਾਂ ਉਹ ਤੁਹਾਡੇ 'ਤੇ ਵੀ ਆਊਗਾ। ਇੱਕ ਮਹੀਨਾ ਪਹਿਲਾਂ ਸਰਗੀ ਦੇ ਮੰਮੀ ਗੁਜ਼ਰ ਗਈ ਸੀ। ਸ਼ਰੀਕ ਕਦੋਂ ਕਿਸੇ ਨੂੰ ਚੰਗੀ ਮੱਤ ਦਿੰਦੇ, ਉਹ ਤਾਂ ਵਿਗਾੜਨ 'ਚ ਹੀ ਮੋਹਰੀ ਹੁੰਦੇ ਆ। ਮਾਂ ਬਿਨਾਂ ਬਹੁਤ ਵੱਡੀ ਜ਼ਿੰਮੇਵਾਰੀ ਸੀ ਉਹਦੇ 'ਤੇ। ਉਹਦਾ ਇਕੱਲਾਪਣ ਹੀ ਉਹਨੂੰ ਜੀਤੇ ਵੱਲ ਖਿੱਚਿਆ ਗਿਆ। ਸਾਰਾ ਘਰ ਸਰਗੀ ਸਾਂਭਦੀ ਸੀ। ਪਸ਼ੂਆਂ ਨੂੰ ਵੀ ਦੇਖਣਾ, ਪੱਠੇ ਵੀ ਆਪ ਲੈ ਕੇ ਆਉਂਦੀ। ਕਦੇ-ਕਦੇ ਦੀਪੀ ਨੂੰ ਆਵਾਜ਼ ਮਾਰ ਰੁੱਗ ਲਵਾ ਲੈਂਦੀ।
ਕਦੇ ਉਹਨੂੰ ਆਪਣੇ ਕੋਲ ਬਿਠਾ ਲੈਂਦੀ। ਬਹੁਤ ਵਾਰ ਘਰੋਂ ਗਾਲ੍ਹਾਂ ਖਾਧੀਆਂ ਦੀਪੀ ਨੇ। ਕਦੇ-ਕਦੇ ਤਾਂ ਕੁੱਟ ਵੀ ਪੈਂਦੀ ਸੀ, ਕਿਉਂਕਿ ਘਰਦਿਆਂ ਤੋਂ ਚੋਰੀ ਜੋ ਸਰਗੀ ਕੋਲ ਆਉਂਦੇ, ਕਹਿੰਦੇ ਹੁੰਦੇ ਸੀ ਉਹ ਤਾਂ ਪੜ੍ਹੀ ਨਹੀਂ, ਤੁਸੀਂ ਵੀ ਨਹੀਂ ਪੜ੍ਹਨਾ। ਜਿਵੇਂ ਦੀਆਂ ਗੱਲਾਂ ਸਰਗੀ ਕਰਦੀ ਸੀ, ਦੀਪੀ ਕਹਿੰਦੀ ਤੂੰ ਦੂਰ ਹੀ ਰਹਿ ਉਹਦੇ ਤੋਂ, ਦੀਦੀ ਕਹਿੰਦੇ ਨੇ ਇਸ ਤਰ੍ਹਾਂ ਦੇ ਮੁੰਡਿਆਂ 'ਤੇ ਯਕੀਨ ਨਹੀਂ ਕਰੀਦਾ। ਬਾਕੀ ਤੂੰ ਕਦੇ ਕੋਠਿਆਂ ਦੀ ਚੁਬਾਰਿਆਂ ਨਾਲ ਨਿਭਦੀ ਦੇਖੀ ਆ? ਬਾਕੀ ਸਰਗੀ ਮੈਂ ਤਾਂ ਪਿਆਰ ਕੀਤਾ ਨਹੀਂ ਕਦੇ, ਅਜੇ ਤਾਂ ਪੜ੍ਹਨਾ, ਇਹ ਸਭ ਤਾਂ ਮੇਰੇ ਸਿਰ ਉੱਪਰੋਂ ਦੀ ਲੰਘ ਜਾਂਦਾ। ਜੋ ਦੀਦੀ ਦੱਸਦੇ ਆ ਇਹੀ ਦੇਖਿਆ ਵੀ ਜੋ ਜੀਤੇ ਤੇ ਤੇਰੇ ਵਿਚਕਾਰ ਆ ਉਹ ਗਲਤ ਨੂੰ ਗਲਤ ਆ, ਤੂੰ ਸੰਭਲ ਜਾ। ਹੁਣ ਤਾਂ ਚਾਚੀ ਵੀ ਦੁਨੀਆ 'ਤੇ ਹੈ ਨਹੀਂ ਜੋ ਤੈਨੂੰ ਸਮਝਾਉਂਦੇ, ਬਾਕੀ ਤੇਰੀ ਮਰਜ਼ੀ ਆ। ਸਰਗੀ ਨੇ ਦੀਪੀ ਨੂੰ ਗੱਲਾਂ ਦੱਸਣੀਆਂ ਬੰਦ ਕਰ ਦਿੱਤੀਆਂ ਸੀ, ਕਿਉਂਕਿ ਉਹਨੂੰ ਦੀਪੀ ਦੀਆਂ ਗੱਲਾਂ ਬੁਰੀਆਂ ਲੱਗ ਰਹੀਆਂ ਸੀ। ਐਦਾਂ ਹੀ ਹੁੰਦਾ ਉਦੋਂ ਦਿਲ ਦਿਮਾਗ 'ਚ ਕਿਸੇ ਦਾ ਜ਼ੋਰ ਨਹੀਂ ਹੁੰਦਾ, ਜੋ ਸਮਝਾਉਂਦਾ ਉਹ ਬੁਰਾ ਲੱਗਦਾ। ਦੀਪੀ ਤੇ ਸਰਗੀ ਦਾ ਆਉਣਾ ਜਾਣਾ ਘੱਟ ਗਿਆ ਸੀ, ਪਰ ਦੀਪੀ ਦਿਲ ਦੀ ਸਾਫ਼ ਕੁੜੀ ਸੀ, ਉਹ ਕਿਸੇ ਨੂੰ ਦੁੱਖ 'ਚ ਨਹੀਂ ਦੇਖ ਸਕਦੀ ਸੀ। ਸਰਗੀ ਦੇ ਪਿਆਰ ਦਾ ਤਾਂ ਜੀਤੇ ਦੀ ਹਵਸ ਦਾ ਖੇਲ 3-4 ਮਹੀਨੇ ਤੱਕ ਚੱਲਿਆ। ਜੀਤੇ ਦੇ ਕਿਤੇ ਰਿਸ਼ਤੇ ਦੀ ਗੱਲ ਚੱਲਦੀ ਸੀ। ਜੀਤੇ ਲਈ ਸਰਗੀ ਸਿਰਫ ਟਾਈਮ ਪਾਸ ਸੀ। ਪਤਾ ਹੀ ਹੈ ਦੋਨਾਂ ਦਾ ਕੋਈ ਫਿਊਚਰ ਤਾਂ ਹੈ ਵੀ ਨਹੀਂ ਸੀ। ਵੱਡੀ ਗਲਤੀ ਸਰਗੀ ਦੀ ਹੈ, ਪਰ ਉਹਦਾ ਵੀ ਕੋਈ ਵੱਸ ਨਹੀਂ ਸੀ, ਉਮਰ ਹੀ ਐਦਾਂ ਦੀ ਸੀ। ਜੇ ਕੋਈ ਵੱਡਾ ਸਮਝਾਉਂਦਾ ਤਾਂ ਸ਼ਾਇਦ ਸਮਝ ਜਾਂਦੀ। ਸਰਗੀ ਦਾ ਵੀ ਰੋ-ਰੋ ਕੇ ਬੁਰਾ ਹਾਲ ਸੀ। ਪਿੰਡ ਮੇਲਾ ਲੱਗਣਾ ਸੀ ਕੱਲ੍ਹ ਨੂੰ, ਪਰ ਅੱਜ ਦੀਪੀ ਦੀ ਸਹੇਲੀ ਹੁਣਾਂ ਨੇ ਕੋਠੇ ਜਾਣਾ ਸੀ ਤੇ ਪਰਸੋਂ ਜਗਰਾਵਾਂ ਦੀ ਰੌਸ਼ਨੀ ਸੀ। ਮੇਲੇ 'ਤੇ ਸਾਰੇ ਆਂਢ ਗੁਆਂਢ 'ਚੋਂ ਜਾ ਰਹੇ ਸੀ। ਦੀਪੀ ਨੇ ਸੋਚਿਆ ਚੱਲ ਸਰਗੀ ਨੂੰ ਵੀ ਪੁੱਛ ਆਵਾਂ, ਉਦਾਸ ਵੀ ਲੱਗਦੀ ਸੀ ਕਈ ਦਿਨਾਂ ਤੋਂ, ਬਚਪਨ ਤੋਂ ਜਾਣਦੀਆਂ ਸੀ ਇੱਕ ਦੂਜੇ ਨੂੰ, ਦੁਖੀ ਵੀ ਨਹੀਂ ਦੇਖਦੀਆਂ ਸੀ। ਸਰਗੀ ਮੇਲੇ 'ਤੇ ਚਲੀ ਗਈ, ਪਰ ਉਦਾਸ ਸੀ ਬਹੁਤ। ਜੇ ਦੀਪੀ ਪੁੱਛਦੀ ਤਾਂ ਇਹੀ ਕਹਿੰਦੀ ਤੈਨੂੰ ਨਹੀਂ ਦੱਸ ਸਕਦੀ। ਸ਼ਾਮ ਨੂੰ ਘਰ ਮੁੜੀਆਂ, ਪਰ ਰਸਤੇ 'ਚ ਸਰਗੀ ਹੱਸਦੀ ਖੇਡਦੀ ਆਈ। ਅਗਲੇ ਦਿਨ ਪਿੰਡ ਵੀ ਮੇਲਾ ਸੀ। ਦੀਪੀ ਸਰਗੀ ਕੋਲ ਗਈ, ਆ ਸਰਗੀ ਮੇਲੇ ਚੱਲੀਏ, ਭੂਆ ਹੁਣੀ ਚੱਲੇ ਨੇ, ਛੇਤੀ ਕਰ, ਤੂੰ ਤਿਆਰ ਕਿਉਂ ਨਹੀਂ ਹੋਈ? ਸਰਗੀ, ਮੈਂ ਤਾਂ ਬਿਮਾਰ ਆਂ, ਮੈਂ ਨਹੀਂ ਜਾਣਾ। ਦੀਪੀ, ਕੀ ਹੋਇਆ ਸਰਗੀ ਤੈਨੂੰ? ਤੈਨੂੰ ਤਾਂ ਇੰਨਾ ਚਾਅ ਹੁੰਦਾ। ਸਰਗੀ ਨੇ ਦੀਪੀ ਨੂੰ ਮੇਲੇ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ। ਕਹਿੰਦੀ ਤੂੰ ਮੇਰੇ ਕੋਲ ਹਰਦੀਪ ਭੂਆ ਨੂੰ ਬੁਲਾ ਲਿਆ। ਜਦੋਂ ਭੂਆ ਆ ਗਈ ਤਾਂ ਸਰਗੀ ਨੇ ਸਾਰੀ ਹੱਡ ਬੀਤੀ ਦੱਸੀ। ਉਹਦੇ ਦੱਸਣ 'ਤੇ ਦੀਪੀ ਨੂੰ ਤਾਂ ਇੰਨਾ ਪਤਾ ਲੱਗਾ ਕਿ ਸਰਗੀ ਪ੍ਰੈਗਨੈਂਟ ਹੈ। ਭੂਆ ਵੀ ਸੁਣ ਕੇ ਸੁੰਨ ਹੋ ਗਈ ਸੀ। ਭੂਆ ਸਾਡੇ ਗੁਆਂਢ 'ਚ ਰਹਿੰਦੀ ਸੀ। ਸਗਿਆਂ ਤੋਂ ਵੀ ਵੱਧ ਮੋਹ ਕਰਦੀ ਸੀ ਸਾਰਿਆਂ ਦਾ। ਦੀਪੀ ਨੂੰ ਕਹਿੰਦੀ ਤੂੰ ਕਿਸੇ ਕੋਲ ਗੱਲ ਨਾ ਕਰੀਂ, ਫਿਰ ਮੈਂ ਕਰਦੀ ਆਂ ਕੁਛ। ਸਰਗੀ, ਤੂੰ ਇੰਨੀ ਵੱਡੀ ਗਲਤੀ ਕਿਵੇਂ ਕੀਤੀ? ਭੂਆ, ਕੌਣ ਆ ਉਹ? ਸਰਗੀ, ਭੂਆ ਦਲਜੀਤ ਆ, ਉਹ ਮੈਨੂੰ ਪਿਆਰ ਕਰਦਾ।
ਭੂਆ: ਪੁੱਤ ਐ ਨੀ ਹੁੰਦਾ। ਕਮਲੀਏ, ਕੀ ਉਮਰ ਤੇਰੀ ਦੱਸ, ਉਹ ਕਿੱਥੇ ਤੇ ਆਪਾਂ ਕਿੱਥੇ। ਉਹਨੂੰ ਪਤਾ ਏ ਸਰਗੀ? ਉਹ ਕਹਿੰਦਾ ਮੈਂ ਦਵਾਈ ਲਿਆ ਲੂੰ, ਸਭ ਠੀਕ ਹੋ ਜਾਊ। ਉਹਦੀ ਤਾਂ ਰਿਸ਼ਤੇ ਦੀ ਵੀ ਗੱਲ ਚੱਲਦੀ ਆ। ਭੂਆ: ਉਹਦਾ ਤਾਂ ਰਿਸ਼ਤਾ ਹੋਣਾ ਏ, ਤੇਰਾ ਕੀ ਮੇਲ ਉਹਦੇ ਨਾਲ? ਸੋਹਣੀ ਦਾ ਨਜਾਇਜ਼ ਫਾਇਦਾ ਚੁੱਕ ਲਿਆ ਉਹਨੇ। ਤੂੰ ਕਿਸੇ ਨਾਲ ਗੱਲ ਤਾਂ ਨੀ ਕਰਦੀ? ਮੈਂ ਤੇਰੇ ਵਿਆਹ ਦੀ ਗੱਲ ਕਰਦੀ ਆਂ ਵੀਰੇ ਨਾਲ। ਸਰਗੀ: ਭੂਆ, ਮੈਂ ਵਿਆਹ ਨਹੀਂ ਕਰਾਉਣਾ। ਭੂਆ: ਧੀਆਂ ਆਪਣੀ ਇੱਜ਼ਤ ਲੈ ਕੇ ਆਪਣੇ ਘਰ ਜਾਣ 'ਚ ਭਲਾਈ ਆ। ਭੂਆ ਕਹਿੰਦੀ ਕੱਲ੍ਹ ਮੈਂ ਡਿਸਪੈਂਸਰੀ 'ਚ ਗੱਲ ਕਰੂੰ ਜਾ ਕੇ, ਤੂੰ ਕਿਸੇ ਨਾਲ ਗੱਲ ਨਾ ਕਰੀਂ, ਇਹ ਪਰਦੇ ਵਾਲੀ ਗੱਲ ਐ। ਅਗਲੇ ਦਿਨ ਸਰਗੀ ਜਦੋਂ ਜੀਤੇ ਕੇ ਕੰਮ ਤੇ ਗਈ, ਜੀਤੇ ਨੇ ਕੋਈ ਦਵਾਈ ਸਰਗੀ ਨੂੰ ਦਿੱਤੀ। ਸਰਗੀ ਨੇ ਦਵਾਈ ਤਾਂ ਖਾਧੀ ਪਰ ਸਿਹਤ ਬਹੁਤ ਖ਼ਰਾਬ ਹੋਈ। ਸਰਗੀ ਦੀ ਹਾਲਤ ਕਾਫ਼ੀ ਖ਼ਰਾਬ ਸੀ। ਭੂਆ ਮੇਲੇ ਤੇ ਆਈ, ਕੁਝ ਦਿਨ ਰੁਕ ਹੀ ਗਈ ਸੀ ਵੀ ਉਹ ਬਿਨਾਂ ਮਾਂ ਦੀ ਬੱਚੀ ਨੂੰ ਕੌਣ ਸੰਭਾਲੂ, ਲੋਕ ਤਾਂ ਚਸਕੇ ਲੈਣ ਵਾਲੇ ਨੇ, ਕਿਸੇ ਵੀ ਭੈਣ ਦੀ ਇੱਜ਼ਤ ਨੂੰ ਨਹੀਂ ਸਮਝਦੇ। ਜੋ ਹੋਇਆ ਹੁਣ ਉਹਦੇ 'ਚ ਸਰਗੀ ਦਾ ਵੀ ਕਸੂਰ ਨਹੀਂ ਸੀ। ਜੀਤੇ ਨੇ ਜੋ ਸਰਗੀ ਨੂੰ ਦਵਾਈ ਦਿੱਤੀ, ਬੱਚਾ ਤਾਂ ਗਿਰ ਗਿਆ, ਕੀ ਇੱਕ ਨਿੱਕੀ ਜਿਹੀ ਜਿੰਦ ਪਾਪ ਕੀਤਾ। ਸਰਗੀ ਨੂੰ ਕੋਈ ਹੋਰ ਵੀ ਰੋਗ ਲੱਗ ਸਕਦਾ ਸੀ। ਭੂਆ ਨੇ ਸਰਗੀ ਲਈ ਇੱਕ ਰਿਸ਼ਤਾ ਵੀ ਲੱਭ ਲਿਆ। ਆਉਂਦੇ ਐਤਵਾਰ ਗੁਰੂ ਘਰ ਨਾਨਕਸਰ ਦੇਗ ਦਿਖਾਵਾ ਹੋਣਾ ਸੀ। ਉਧਰ ਜੀਤੇ ਨੂੰ ਜਦੋਂ ਇਸ ਗੱਲ ਦਾ ਪਤਾ
ਲੱਗਾ ਤਾਂ ਉਹ ਸਰਗੀ ਨੂੰ ਵਿਆਹ ਨਾ ਕਰਾਉਣ ਲਈ ਕਹਿਣ ਲੱਗਾ। ਹੁਣ ਸਰਗੀ ਨੂੰ ਪਿਆਰ ਤੇ ਹਵਸ 'ਚ ਫ਼ਰਕ ਪਤਾ ਲੱਗ ਗਿਆ ਸੀ। ਭੂਆ ਦੀਆਂ ਗੱਲਾਂ ਯਾਦ ਕਰਦਿਆਂ ਜੀਤੇ ਤੋਂ ਦੂਰ ਹੀ ਰਹੀ। ਬਾਕੀ ਆਪਣੇ ਤੇ ਜਦੋਂ ਬੀਤੇ ਤਾਂ ਸਹੀ ਗ਼ਲਤ ਦਾ ਪਤਾ ਤਾਂ ਲੱਗ ਹੀ ਜਾਂਦਾ। ਹੁਣ ਸਰਗੀ ਨੂੰ ਦੀਪੀ ਦੀਆਂ ਗੱਲਾਂ ਤੋਂ ਵੀ ਯਾਦ ਆ ਰਿਹਾ ਸੀ। ਭੂਆ ਨੇ ਸਰਗੀ ਮੁੰਡੇ ਵਾਲਿਆਂ ਨੂੰ ਦਿਖਾ ਦਿੱਤੀ। ਮਰ ਜਾਣੀ ਸੋਹਣੀ ਸੀ, ਪਹਿਲੀ ਨਜ਼ਰੇ ਹੀ ਪਸੰਦ ਆ ਗਈ। ਉਧਰ ਜੀਤੇ ਨੇ ਇੱਕ ਦਿਨ ਸਰਗੀ ਨਾਲ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਧਮਕੀ ਦਿੱਤੀ, ਜੇ ਨਾ ਮੰਨੀ ਤਾਂ ਲੋਕਾਂ ਨੂੰ ਦੱਸੂੰ। ਸਰਗੀ ਨੇ ਥੱਪੜ ਮਾਰਿਆ ਤੇ ਘਰ ਨੂੰ ਆ ਗਈ। ਕਹਿ ਵੀ ਆਈ, ਜਿਹਨੂੰ ਮਰਜ਼ੀ ਦੱਸ, ਤੇਰੀ ਵੀ ਬੇਇੱਜ਼ਤੀ ਹੋਊਗੀ। ਸਰਗੀ ਦਾ ਵਿਆਹ ਹੋ ਗਿਆ ਸੀ ਤੇ ਵਿਆਹ ਦੇ 5 ਸਾਲ ਤੱਕ ਕੋਈ ਬੱਚਾ ਨਹੀਂ ਸੀ ਹੋਇਆ। ਪਿਛਲੀਆਂ ਕੀਤੀਆਂ ਗ਼ਲਤੀਆਂ ਸਾਹਮਣੇ ਤਾਂ ਆਉਂਦੀਆਂ ਹੀ ਨੇ। ਦਲਜੀਤਾ ਵੀ ਵਿਆਹ ਕਰਾ ਬਾਹਰ ਚਲਾ ਗਿਆ ਸੀ। ਸਰਗੀ ਦੇ ਘਰ 5 ਸਾਲ ਬਾਅਦ ਪੁੱਤ ਹੋਇਆ, ਖੁਸ਼ ਸੀ ਆਪਣੇ ਘਰ, ਪਿਛਲੀਆਂ ਗ਼ਲਤੀਆਂ ਵੀ ਭੁੱਲ ਗਈ ਸੀ। ਜਦੋਂ ਦੀਪੀ ਨਾਲ ਫੋਨ ਤੇ ਗੱਲ ਹੁੰਦੀ ਇਹੀ ਕਹਿੰਦੀ, ਸ਼ੁਕਰ ਆ ਤੂੰ ਕਿਸੇ ਨੂੰ ਦੱਸਿਆ ਨਹੀਂ, ਤੂੰ ਤੇ ਭੂਆ ਨੇ ਇੱਜ਼ਤ ਰੱਖ ਲਈ ਮੇਰੀ। ਹੁਣ ਤਾਂ ਗੱਲ ਨੂੰ 10 ਸਾਲ ਹੋ ਗਏ।
ਇਹ ਸਟੋਰੀ ਸਰਗੀ ਦੀ ਆਗਿਆ ਨਾਲ ਹੀ ਲਿਖੀ ਆ। ਹੁੰਦਾ ਸਭ ਦੀ ਲਾਈਫ 'ਚ, ਬਸ ਕਈਆਂ ਦਾ ਛਪ ਜਾਂਦਾ ਤੇ ਕਈਆਂ ਦਾ ਛੁਪ ਜਾਂਦਾ।